ਥੋੜ੍ਹੀ ਦੇਰ ਹੋਰ। ਐਬਸੋਲੂਟ ਸੰਦੇਸ਼, ਉਹਨੇ ਕਿਹਾ, "Listen, I want to tell you something." ਸੁਣੋ, ਮੈਂ ਤੁਹਾਨੂੰ ਕੁਝ ਦੱਸਣਾ ਚਾਹੁੰਦਾ ਹਾਂ। He had a purpose in saving me. ਉਹਦਾ ਮੈਨੂੰ ਬਚਾਉਣ ਦਾ ਕੋਈ ਉਦੇਸ਼ ਹੈ। ਫਿਰ ਉੱਥੇ ਨਹੀਂ ਰੁਕਿਆ। He had a purpose in saving you. ਉਹਦਾ ਤੁਹਾਨੂੰ ਬਚਾਉਣ ਦੇ ਲਈ ਵੀ ਕੋਈ ਉਦੇਸ਼ ਹੈ। Praise the Lord. Amen. ਉਹਦਾ ਮੈਨੂੰ ਬਚਾਉਣ ਦੇ ਲਈ ਕੋਈ ਉਦੇਸ਼ ਹੈ। ਫਿਰ ਉਹਨੇ ਕਿਹਾ, ਉਹਦਾ ਤੁਹਾਨੂੰ ਬਚਾਉਣ ਦੇ ਲਈ ਕੋਈ ਉਦੇਸ਼ ਹੈ। ਉਹ ਜਿਹਨੂੰ ਵੀ ਬਚਾਉਂਦਾ ਹੈ, ਕਿਸੇ ਉਦੇਸ਼ ਲਈ ਬਚਾਉਂਦਾ ਹੈ। ਤੁਸੀਂ ਕਹੋਗੇ, ਭਾਈ ਜੀ, ਉਹਨੇ ਡਾਕੂ ਨੂੰ ਬਚਾਇਆ ਤੇ ਡਾਕੂ ਨੇ ਕੀ ਉਦੇਸ਼ ਪੂਰਾ ਕੀਤਾ? ਉਹ ਤੇ ਉਦੋਂ ਹੀ ਮਰ ਗਿਆ, ਹਨਾ? ਤੁਸੀਂ ਕਹੋਗੇ, ਉਹਨੇ ਡਾਕੂ ਨੂੰ ਬਚਾਇਆ, ਡਾਕੂ ਨੇ ਕੀ ਉਦੇਸ਼ ਪੂਰਾ ਕੀਤਾ? ਉਹ ਤੇ ਉਦੋਂ ਹੀ ਮਰ ਗਿਆ ਸੀਗਾ। ਪਰ ਕੀ ਉਹ ਡਾਕੂ ਕੁਛ ਨਹੀਂ ਛੱਡ ਕੇ ਗਿਆ? ਉਹ ਇੱਕ ਗਵਾਹੀ ਛੱਡ ਗਿਆ ਕਿ ਜਦੋਂ ਵਚਨ ਤੁਹਾਡੇ ਸਾਹਮਣੇ ਪ੍ਰਗਟ ਹੋ ਜਾਏ ਔਰ ਜਿੰਨੇ ਨਮਰ ਹਿਰਦੇ ਨਾਲ ਤੁਸੀਂ ਜਿੰਨੀ ਜਲਦੀ ਉਹਨੂੰ ਕਬੂਲ ਕਰ ਲਓ ਸੱਚਾਈ ਦੇ ਨਾਲ, ਇਹ ਓਨੀ ਜਲਦੀ ਤੁਹਾਡੇ ਜੀਵਨ 'ਚ ਤੁਹਾਡੀ ਉਮੀਦ ਤੋਂ ਵੱਧ ਕੇ ਕੁਝ ਕਰ ਸਕਦਾ ਹੈ। ਉਹ ਇੰਨੇ 5 ਮਿੰਟ ਦੇ ਵਿੱਚ ਹੀ ਇੱਕ ਏਡੀ ਵੱਡੀ ਗਵਾਹੀ ਛੱਡ ਗਿਆ। ਖੁਦਾ ਜਿਹਨੂੰ ਬਚਾਉਂਦਾ ਹੈ, ਕਿਸੇ ਉਦੇਸ਼ ਲਈ ਬਚਾਉਂਦਾ ਹੈ। ਬ੍ਰੈਨਹਮ ਨੇ ਕਿਹਾ, "He had a purpose in saving me." ਉਹਦਾ ਮੈਨੂੰ ਬਚਾਉਣ ਦਾ ਕੋਈ ਉਦੇਸ਼ ਸੀ। ਮੈਂ ਇੱਥੇ ਹੱਥ ਵੇਖਣਾ ਚਾਹੁੰਦਾ ਜਿਹੜੇ ਆਪਣੇ ਵਾਸਤੇ ਕਹਿ ਸਕਣ, ਉਹਦਾ ਮੈਨੂੰ ਬਚਾਉਣ ਲਈ ਕੋਈ ਉਦੇਸ਼ ਸੀ। ਉਹਦਾ ਮੈਨੂੰ ਬਚਾਉਣ ਦੇ ਲਈ। ਮੈਂ ਉਹਦੀ ਸਟੇਟਮੈਂਟ ਪੜ੍ਹ ਰਿਹਾ ਜਿਹਨੇ ਇੱਥੋਂ ਤੱਕ ਕਿਹਾ ਕਿ ਜੇ ਖੁਦਾ ਦਾ ਉਦੇਸ਼ ਤੁਹਾਡੇ ਜੀਵਨ 'ਚ ਹੈ ਜਾਂ ਨਾ ਅਜੇ, ਫਿਰ ਭਾਵੇਂ 100 ਮੇਜਰ ਹਾਰਟ ਅਟੈਕ ਤੁਹਾਨੂੰ ਕਿਉਂ ਨਾ ਹੋ ਜਾਣ, ਪਰਮੇਸ਼ਰ ਨੇ ਤੁਹਾਨੂੰ ਮਰਨ ਨਹੀਂ ਦੇਣਾ, ਕਿਉਂਕਿ ਉਹਦਾ ਉਦੇਸ਼ ਤੁਹਾਡੇ ਜੀਵਨ ਦੇ ਵਿੱਚ ਹੈ। ਯਾਦ ਹੈ, ਵਿਲੀਅਮ ਬ੍ਰਾਨਮ ਨੇ ਇੱਕ ਵਾਰੀ ਆਪਣੇ ਆਪ ਨੂੰ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਸੀ, ਬੰਦੂਕ ਲੈ ਕੇ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਗੋਲੀ ਨਹੀਂ ਚੱਲੀ। ਜਦੋਂ ਉਹਨੇ ਬੰਦੂਕ ਨੂੰ ਥੱਲੇ ਸੁੱਟਿਆ, ਉਦੋਂ ਗੋਲੀ ਚੱਲੀ, ਕਿਉਂਕਿ ਉਹਨੇ ਕਿਹਾ, ਤੇਰੇ ਜੀਵਨ 'ਚ ਕੋਈ ਉਦੇਸ਼ ਹੈ ਜੋ ਰੱਖਿਆ ਹੋਇਆ ਹੈ। ਪੌਲੁਸ ਨੇ ਉਸ ਬੇੜੇ 'ਚ ਮਰ ਜਾਣਾ ਸੀਗਾ, ਪਰ ਉਹਨੇ ਉਦੇਸ਼ ਰੱਖੇ ਦਾ ਸੀ। ਦਾਨੀਏਲ ਨੇ ਸ਼ੇਰਾਂ ਦੇ ਘੁਰੇ 'ਚ ਮਰ ਜਾਣਾ, ਪਰ ਉਹਨੇ ਉਦੇਸ਼ ਰੱਖਿਆ ਸੀ। ਯਾਦ ਹੈ, ਬ੍ਰਾਨਮ ਨੇ ਇੱਕ ਲੜਕੀ ਦੀ ਗਵਾਹੀ ਸੁਣਾਈ। ਉਹਨੇ ਕਿਹਾ ਕਿ, ਆਮੇਨ, ਉਹ ਬੜੀ ਗੰਭੀਰ ਹਾਲਤ 'ਚ ਸੀਗੀ, ਉਹਦੇ ਲਈ ਪ੍ਰਾਰਥਨਾ ਕੀਤੀ ਗਈ, ਉਹ ਠੀਕ ਹੋ ਗਈ, ਪਰ ਥੋੜੇ ਚਿਰ ਬਾਅਦ ਉਹ ਮਰ ਗਈ। ਮੈਂ ਪਰਮੇਸ਼ਰ ਨੂੰ ਪੁੱਛਿਆ, ਮਰੀ ਕਿਉਂ? ਇਹ ਤੇ ਠੀਕ ਹੋ ਗਈ। ਪਰਮੇਸ਼ਰ ਦੇ ਆਤਮਾ ਨੇ ਦੱਸਿਆ, ਇਹਨੇ ਮਰ ਉਦੋਂ ਹੀ ਜਾਣਾ ਸੀਗਾ ਜਦੋਂ ਇਹ ਸਵਿਮਿੰਗ ਪੂਲ 'ਚ ਡੁੱਬ ਗਈ ਸੀ। ਪਰ ਇਹਨੂੰ ਇਸ ਲਈ ਬਚਾਇਆ ਗਿਆ ਸੀ ਕਿਉਂਕਿ ਇਹਦੀ ਜ਼ਿੰਦਗੀ ਦੇ ਕੁਝ ਕਰਾਰ ਕਰਨੇ ਰਹਿੰਦੇ ਸੀ ਬਾਕੀ। ਇਹਨੇ ਹੁਣੇ ਕਰ ਲਏ ਸੀਗੇ, ਇਸ ਲਈ ਮੈਂ ਇਹਨੂੰ ਲੈ ਗਿਆ। ਮਤਲਬ ਖੁਦਾ ਆਪਣੇ ਉਦੇਸ਼ ਨੂੰ ਪੂਰਾ ਕਰਨ ਦੇ ਲਈ ਤੁਹਾਨੂੰ ਮਰਨ ਵੀ ਨਹੀਂ ਦੇਣਾ ਉਹਨੇ।
ਕਿੰਨੇ ਆਮੀਨ ਕਹਿ ਸਕਦੇ ਆ? ਤੁਹਾਨੂੰ ਦੌੜਨ ਵੀ ਨਹੀਂ ਦੇਣਾ, ਤੁਹਾਨੂੰ ਲੁਕਣ ਵੀ ਨਹੀਂ ਦੇਣਾ। ਭਾਵੇਂ ਤੁਸੀਂ ਯਹੂਦੀ ਧਰਮ 'ਚ ਹੋਵੋ, ਫਰੀਸੀ ਸੰਸਥਾ 'ਚ ਹੋਵੋ, ਜਿਹ 'ਚ ਮਰਜ਼ੀ ਹੋਵੋ, ਅਗਰ ਪਰਮੇਸ਼ਰ ਨੇ ਤੁਹਾਡੇ ਜੀਵਨ 'ਚ ਉਦੇਸ਼ ਰੱਖਿਆ ਹੋਇਆ ਆ, ਉਹਨੇ ਤੁਹਾਨੂੰ ਚੂਚਿਆਂ 'ਚ ਬਾਹਰ ਕੱਢ ਲੈਣਾ, ਮਿਸਰ 'ਚ ਬਾਹਰ ਕੱਢ ਲੈਣਾ, ਬਾਬਲ 'ਚ ਬਾਹਰ ਕੱਢ ਲੈਣਾ, ਸੰਸਥਾ 'ਚ ਬਾਹਰ ਕੱਢ ਲੈਣਾ। ਨਬੀ ਨੇ ਕਿਹਾ, ਸਾਡੀ ਫੈਮਿਲੀ ਬਦਨਾਮ ਪਰਿਵਾਰ ਸੀਗਾ। ਬ੍ਰਾਨਹਮ, ਮੈਂ ਬਚਪਨ ਚ ਇਕੱਲਾ ਹੀ ਰਿਹਾ, ਕੋਈ ਮੇਰੇ ਨਾਲ ਗੱਲ ਕਰਨਾ ਪਸੰਦ ਨਹੀਂ ਕਰਦਾ ਸੀ, ਕਿਉਂਕਿ ਸਾਡੇ ਬੱਚੇ ਬਦਨਾਮ ਹੁੰਦੇ ਸੀਗੇ, ਅਸੀਂ ਸ਼ਰਾਬ ਕੱਢਦੇ ਸੀ। ਯਾਦ ਆ ਨਾ, ਮੋਹਰਾਂ ਦੀ ਕਿਤਾਬ ਚ ਉਹਨੇ ਕਿਹਾ, ਕਹਿੰਦਾ ਮੈਂ ਥੋੜੇ ਦਿਨ ਪਹਿਲੇ ਹੀ ਆਪਣੀ ਪਤਨੀ ਨੂੰ ਕਹਿ ਰਿਹਾ ਸੀਗਾ ਕਿ ਆ ਦੇਖ, ਇੱਕ ਟਾਈਮ ਹੁੰਦਾ ਸੀਗਾ ਕਿ ਜਦੋਂ ਮੈਂ ਕਿਸੇ ਨਾਲ ਗੱਲ ਕਰਨ ਲਈ ਲੱਭਦਾ ਸੀ, ਪਰ ਕੋਈ ਮੈਨੂੰ ਮਿਲਦਾ ਨਹੀਂ। ਅੱਜ ਮੈਨੂੰ ਲੋਕਾਂ ਨਾਲ ਗੱਲ ਕਰਨ ਲਈ ਵਿਹਲ ਨਹੀਂ ਆ। ਕੀ ਇਹੀ ਅਦਭੁਤ ਖੁਦਾ ਜਿਹਨੇ ਸਾਡੇ ਸਾਰਿਆਂ ਦੇ ਜੀਵਨ 'ਚ ਇਦਾਂ ਹੀ ਕੰਮ ਕੀਤੇ? ਮੈਂ ਕੀ ਇੱਥੇ ਵੇਖ ਸਕਣਾ ਜਿੰਨਾ ਜਿਹੜੇ ਮੰਨਦੇ ਆ ਕਿ ਸਾਡੇ ਜੀਵਨ 'ਚੋਂ ਲਿਖਤ ਪੂਰੀ ਹੋਈ, ਉਹ ਆਮੇਨ, ਖਾਕ ਤੋਂ ਚੁੱਕ ਕੇ ਪਤਵੰਤਾ 'ਚ ਬਿਠਾਉਣ ਵਾਲਾ ਖੁਦਾ ਆ, ਕਿਉਂਕਿ ਉਹਦਾ ਉਦੇਸ਼ ਹੈ ਸਾਡੇ ਜੀਵਨ ਦੇ ਵਿੱਚ। ਭਾਵੇਂ ਹੀ ਓਪਰੇ ਤੇ ਪਰਦੇਸੀ ਆ ਦੁਨੀਆ ਲਈ, ਪਰ ਪਰਮੇਸ਼ਰ ਦੇ ਲਈ ਇੱਕ ਅੰਬੈਸਡਰ ਹੈ ਜਿਹੜੇ ਕਿਸੇ ਕੰਮ ਲਈ ਭੇਜੇ ਗਏ ਆ।